ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਭੜਾਸ ਪੋਸਟ। ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਿਹਤ ਯੋਜਨਾ, ਜਿਸ ਵਿੱਚ ਹਰ ਪਰਿਵਾਰ ਲਈ 10 ਲੱਖ ਦੇ ਬੀਮੇ ਦੀ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ। ਤੁਸੀਂ ਉਸ ਯੋਜਨਾ ਤੋਂ ਖੁਸ਼ ਹੋ ਸਕਦੇ ਹੋ, ਪਰੰਤੂ BJP ਉਸ ਯੋਜਨਾ ਤੋਂ ਖੁਸ਼ ਨਹੀਂ ਹੈ। ਪੂਰਾ ਮਾਮਲਾ ਜਾਣਨ ਲਈ BJP ਵੱਲੋਂ ਵਾਇਰਲ ਕੀਤੀ ਇਹ ਵੀਡੀਓ ਨੂੰ ਜ਼ਰੂਰ ਦੇਖੋ। BJP ਵੱਲੋਂ ਇਹ ਵੀਡੀਓ ਨੂੰ ਵਾਇਰਲ ਕਰਕੇ ਪੋਲ ਖੋਲ੍ਹਣ ਦੇ ਦਾਅਵੇ ਕੀਤੇ ਗਏ ਹਨ। BJP ਨੇ ਆਪਣੀ ਭੜਾਸ ਕੱਢਦਿਆਂ ਕਿਹਾ, ਕੇਂਦਰ ਸਰਕਾਰ ਕੈਂਪ ਲਾ ਕੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਫਾਇਦਾ ਦੇਣ ਲੱਗੀ। ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਦਾ ਸਹਾਰਾ ਲੈ ਕੇ ਸਾਰੇ ਕੈਂਪ ਬੰਦ ਕਰਵਾ ਦਿੱਤੇ। BJP ਤੇ ਡੇਟਾ ਚੋਰੀ ਦੇ ਇਲਜ਼ਾਮ ਲਗਾਏ। ਬੀਮੇ ਦੇ ਨਾਂ ਤੇ ਪੰਜਾਬ ਸਰਕਾਰ ਲੋਕਾਂ ਨਾਲ ਧੋਖਾ ਕਰ ਰਹੀ ਹੈ, ਰਜਿਸਟ੍ਰੇਸ਼ਨ ਦੀ ਕੋਈ ਲੋੜ ਨਹੀਂ ਹੈ। ਇਹ ਸਭ ਅਸੀਂ ਨਹੀਂ ਕਹਿ ਰਹੇ, BJP ਕਹਿ ਰਹੀ ਹੈ। ਤੁਸੀਂ BJP ਵੱਲੋਂ ਜਾਰੀ ਕੀਤੀ ਵੀਡੀਓ ਦੇਖੋ।
ਮਾਨ ਸਾਹਿਬ, ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਸੀਗੇ ਵੀ ਪੂਰੇ ਪੰਜਾਬ ਦੇ ਵਾਸੀਆਂ ਦਾ ਇਹ ਜਿਹੜਾ 10 ਲੱਖ ਤੱਕ ਦਾ ਇਲਾਜ ਹੈ ਉਹ ਮੁਫਤ ਹੈ। ਜਿਹੜਾ ਪੰਜਾਬ ਦਾ ਵਾਸੀ ਹੈ, ਤੁਸੀਂ ਇੱਕ ਸਿੰਪਲ ਹੀ ਨੋਟੀਫਿਕੇਸ਼ਨ ਵਿਧਾਨ ਸਭਾ ਦੇ ਵਿੱਚ ਕਰੋ ਵੀ ਭਾਈ ਕੱਲ੍ਹ ਤੋਂ ਸਾਰੇ ਪੰਜਾਬ ਵਾਸੀਆਂ ਦਾ ਇਲਾਜ ਫ੍ਰੀ ਹੈ। ਦਿਖਾ ਕੇ ਆਪਦੇ ਤੁਸੀਂ ਕਹਿੰਦੇ ਹੁੰਦੇ ਸੀ ਪਹਿਲਾਂ ਪੁਰਾਣੀਆਂ ਪਾਰਟੀਆਂ ਆਪਦੀਆਂ ਫੋਟੋ ਲਾਉਂਦੀਆਂ ਥਾਂ ਥਾਂ, ਆਹ ਕੀ ਕਰਿਆ ਤੁਸੀਂ? ਆਹ ਪਿੱਛੇ ਦੇਖੋ ਬੋਰਡ ਲੱਗਿਆ, ਉਹ ਪਿੱਛੇ ਇੱਧਰ ਦੇਖੋ ਬੋਰਡ ਲੱਗਿਆ। ਜੀ ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਤੋਂ ਤਕਰੀਬਨ 1.5-2 ਮਹੀਨੇ ਪਹਿਲਾਂ ਭਾਜਪਾ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਭਾਜਪਾ ਦੇ ਸੇਵਾਦਾਰ ਆਗੇ ਤੁਹਾਡੇ ਦੁਆਰ। ਉਸ ਸਕੀਮ ਦੇ ਤਹਿਤ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਗਾਏ ਗਏ ਸੀਗੇ। ਉਹਨਾਂ ਕੈਂਪਾਂ ਦੇ ਵਿੱਚ ਸੈਂਟਰ ਵੱਲੋਂ ਜਿਹੜੀਆਂ ਸਕੀਮਾਂ ਮੋਦੀ ਸਰਕਾਰ ਵੱਲੋਂ ਦਿੱਤੀਆਂ ਗਈਆਂ ਸੀਗੀਆਂ, ਉਹ ਲੋਕਾਂ ਤੱਕ ਪਹੁੰਚਾਈਆਂ ਜਾਂਦੀਆਂ ਸੀਗੀਆਂ, ਜਿਹਦਾ ਆਪਾਂ ਇਹ ਵੀ ਕਹਿ ਸਕਦੇ ਕੋਈ ਪੈਸਾ ਨਹੀਂ ਸੀ ਲਿਆ ਜਾਂਦਾ ਤੇ ਤੁਰੰਤ ਪ੍ਰਭਾਵ ਨਾਲ ਉੱਥੇ ਹੀ ਭਰਵਾ ਕੇ ਉਹਦੇ ਜਿਹੜੇ ਕਾਰਡ ਸੀ ਮੌਕੇ ਤੇ ਹੀ ਬਣਾ ਕੇ ਦਿੱਤੇ ਜਾਂਦੇ ਸੀ। ਪਰ ਪੰਜਾਬ ਦੀ ਜਿਹੜੀ ਸੂਬਾ ਸਰਕਾਰ ਸੀਗੀ, ਮਾਨ ਸਾਹਿਬ, ਉਹਨਾਂ ਤੋਂ ਇਹ ਜਰਿਆ ਨਹੀਂ ਗਿਆ। ਉਹਨਾਂ ਦੇ ਅੱਖ ਦੇ ਵਿੱਚ ਇਹ ਰੜਕਣ ਲੱਗੀ, ਕਿਉਂਕਿ ਭਾਜਪਾ ਇਸ ਕੈਂਪਾਂ ਦੇ ਥਰੂ ਲੋਕਾਂ ਦੇ ਵਿੱਚ ਵੜਨ ਲੱਗੀ ਸੀ, ਲੋਕ ਭਾਜਪਾ ਦੇ ਨਾਲ ਜੁੜਨ ਲੱਗੇ ਸੀ, ਕਿਉਂਕਿ ਉਹਨਾਂ ਨੂੰ ਸੈਂਟਰ ਦੀਆਂ ਜਿਹੜੀਆਂ ਸਕੀਮਾਂ ਸੀ ਉਹਨਾਂ ਬਾਰੇ ਪਤਾ ਨਹੀਂ ਸੀ ਹੁੰਦਾ। ਪਰ ਉਸ ਕੈਂਪਾਂ ਦੇ ਵਿੱਚ ਉਹਨਾਂ ਨੂੰ ਉਸ ਸਕੀਮਾਂ ਦਾ ਲਾਭ ਮਿਲਣ ਲੱਗ ਗਿਆ। ਜਦੋਂ ਕਿਸੇ ਨੂੰ ਲਾਭ ਮਿਲਦਾ ਹੋਵੇ ਤਾਂ ਓਬਵੀਅਸ ਹੀ ਗੱਲ ਹੈ, ਆਮ ਗੱਲ ਹੈ ਵੀ ਉਹ ਲੋਕ ਉਸ ਸਰਕਾਰ ਦੇ ਨਾਲ ਜੁੜਦੇ ਨੇ। ਉਸ ਦੇ ਤਹਿਤ ਮਾਨ ਸਰਕਾਰ ਨੇ ਪੰਜਾਬ ਪੁਲਿਸ ਦਾ ਸਹਾਰਾ ਲੈਂਦੇ ਹੋਏ ਭਾਜਪਾ ਦੇ ਉਹ ਜਿਹੜੇ ਕੈਂਪ ਸੀ ਬੰਦ ਕਰਾਏ। ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇੱਥੇ ਜਿਹੜਾ ਹੈਗਾ ਡਾਟਾ ਕਲੈਕਟ ਕਰ ਰਹੇ ਹੋ, ਡਾਟਾ ਚੋਰੀ ਕਰ ਰਹੇ ਹੋ। ਆਮ ਆਦਮੀ ਪਾਰਟੀ ਨੇ ਇੱਕ ਮੁਹਿੰਮ ਵੀ ਚਲਾਈ ਵੀ ਭਾਜਪਾ ਡਾਟਾ ਚੋਰੀ ਕਰ ਰਹੀ ਹੈ। ਉਸ ਤੋਂ ਬਾਅਦ ਇਹਨਾਂ ਨੇ ਵੱਖ-ਵੱਖ ਆਪਦੇ ਹੀ ਵਲੰਟੀਅਰਾਂ ਤੋਂ ਐਪਲੀਕੇਸ਼ਨਾਂ ਦਿੱਤੀਆਂ ਵੀ ਜਿਹੜਾ ਹੈਗਾ ਪਿੰਡਾਂ ਦਾ ਮਾਹੌਲ ਖਰਾਬ ਹੋ ਰਿਹਾ, ਤੇ ਜਿਹੜੇ ਕੈਂਪ ਸੀ ਉਹ ਬੰਦ ਕਰਾਏ ਗਏ। ਹੁਣ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਵੀ ਮਾਨ ਸਰਕਾਰ ਵੱਲੋਂ ਆ ਇੱਕ ਸਕੀਮ ਚਲਾਈ ਗਈ ਹੈ, ਮੁੱਖ ਮੰਤਰੀ ਸਿਹਤ ਯੋਜਨਾ, ਜਿਹਦੇ ਵਿੱਚ ਹਰੇਕ ਬੰਦੇ ਦਾ 10 ਲੱਖ ਤੱਕ ਦਾ ਇਲਾਜ ਫ੍ਰੀ ਹੈ।
ਇਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਅੱਜ ਬਰਨਾਲੇ ਦੇ ਵਿੱਚ ਇਹਨਾਂ ਨੇ ਜਿਹੜੇ ਹੈਗੇ ਕੈਂਪ ਵੱਖ-ਵੱਖ ਥਾਵਾਂ ਤੇ ਲਗਾਏ ਗਏ ਆ। ਅਸੀਂ ਮਿਊਨਿਸਪਲ ਕਮੇਟੀ ਬਰਨਾਲੇ ਦੇ ਵਿੱਚ ਖੜੇ ਆ, ਜਿੱਥੇ ਇਹ ਰਜਿਸਟ੍ਰੇਸ਼ਨ ਕਰੀ ਜਾਂਦੀ ਹੈ। ਉੱਥੋਂ ਮੈਂ ਅੰਦਰੋਂ ਪਤਾ ਕਰਿਆ, ਆਹ ਕਾਰਡ ਬਣਾ ਕੇ ਦਿੱਤਾ ਜਾਂਦਾ ਜਿੱਥੇ ਬੰਦੇ ਦਾ ਨਾਮ ਤੇ ਰਜਿਸਟ੍ਰੇਸ਼ਨ ਨੰਬਰ ਲਿਖਿਆ ਹੁੰਦਾ। ਇਹਦੇ ਲਈ ਰਜਿਸਟ੍ਰੇਸ਼ਨ ਕਰਨ ਲਈ ਇਹ ਬੰਦੇ ਦਾ ਆਧਾਰ ਕਾਰਡ ਪਲੱਸ ਉਹਦਾ ਵੋਟਰ ਕਾਰਡ ਲੈ ਰਹੇ ਨੇ। ਮੈਂ ਪੁੱਛਣਾ ਚਾਹਾਂਗਾ ਮਾਨ ਸਾਹਿਬ, ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਸੀਗੇ ਵੀ ਪੂਰੇ ਪੰਜਾਬ ਦੇ ਵਾਸੀਆਂ ਦਾ ਇਹ ਜਿਹੜਾ 10 ਲੱਖ ਤੱਕ ਦਾ ਇਲਾਜ ਹੈ ਉਹ ਮੁਫਤ ਹੈ। ਜੇ 10 ਲੱਖ ਤੱਕ ਦਾ ਇਲਾਜ ਮੁਫਤ ਹੈ ਤਾਂ ਫਿਰ ਤੁਸੀਂ ਇਹ ਰਜਿਸਟ੍ਰੇਸ਼ਨ ਕਿਉਂ ਕਰਾ ਰਹੇ ਹੋ? ਜੇ ਰਜਿਸਟ੍ਰੇਸ਼ਨ ਕਰਾ ਰਹੇ ਹੋ ਤਾਂ ਤੁਹਾਨੂੰ ਵੋਟਰ ਕਾਰਡ ਦੀ ਕੀ ਲੋੜ ਹੈ? ਜਿਹੜਾ ਪੰਜਾਬ ਦਾ ਵਾਸੀ ਹੈ, ਤੁਸੀਂ ਇੱਕ ਸਿੰਪਲ ਜੀ ਨੋਟੀਫਿਕੇਸ਼ਨ ਵਿਧਾਨ ਸਭਾ ਦੇ ਵਿੱਚ ਕਰੋ ਵੀ ਭਾਈ ਕੱਲ੍ਹ ਤੋਂ ਸਾਰੇ ਪੰਜਾਬ ਵਾਸੀਆਂ ਦਾ ਇਲਾਜ ਫ੍ਰੀ ਹੈ। ਇੱਕ ਗਾਈਡਲਾਈਨ ਜਾਰੀ ਕਰੋ ਸਿਹਤ ਵਿਭਾਗ ਨੂੰ ਤੇ ਸਾਰੇ ਜਿਹੜੇ ਤੁਸੀਂ ਹਸਪਤਾਲ ਨਿੱਜੀ ਜਿਹੜੇ ਪ੍ਰਾਈਵੇਟ ਨੇ ਜੋੜਨੇ ਚਾਹੁੰਦੇ ਹੋ, ਉਹਨਾਂ ਨੂੰ ਜੋੜ ਕੇ ਇੱਕ ਡਿਟੇਲ ਦੇ ਦਿਓ ਵੀ ਭਾਈ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਫ੍ਰੀ ਹੈ ਤੇ ਪ੍ਰਾਈਵੇਟ ਆ ਚੁਣਿੰਦਾ ਜਿਹੜੇ ਸਾਡੇ ਹਸਪਤਾਲ ਆ ਉਹਦੇ ਵਿੱਚ ਫ੍ਰੀ ਹੈ। ਤਾਂ ਆਹ ਜਿਹੜਾ ਧਾਮਜਾਮ ਹੈ ਜਾਂ ਇਹ ਕਾਹਦੇ ਲਈ ਹੈ? ਹੁਣ ਇਹ ਕੀ ਤੁਸੀਂ ਦੱਸ ਸਕਦੇ ਹੋ, ਇਹ ਡਾਟਾ ਚੋਰੀ ਨਹੀਂ ਹੈਗਾ? ਪਹਿਲਾਂ ਤੁਸੀਂ ਭਾਜਪਾ ਨੂੰ ਇਸ ਚੀਜ਼ ਤੋਂ ਰੋਕਿਆ, ਭਾਜਪਾ ਤੇ ਤੁਸੀਂ ਵੋਟ ਚੋਰੀ ਦਾ ਇਲਜ਼ਾਮ ਲਾਇਆ, ਤੁਸੀਂ ਡਾਟਾ ਚੋਰੀ ਦਾ ਇਲਜ਼ਾਮ ਲਾਇਆ। ਆਹ ਤਾਂ ਸਿੱਧੇ ਸਿੱਧਾ ਡਾਟਾ ਚੋਰੀ ਹੈ। ਡਾਟਾ ਵੀ ਛੱਡੋ, ਜਿਹੜੀ ਭਾਜਪਾ ਮਤਲਬ ਜਿਹੜੀ ਉਹਦੀ ਸੋਚ ਸੀ, ਤੁਸੀਂ ਤਾਂ ਉਹ ਸੋਚ ਵੀ ਚੋਰੀ ਕਰ ਲਈ। ਸੇਮ ਕੈਂਪ ਤੁਸੀਂ ਲਾਉਣ ਲੱਗੇ। ਮੈਂ ਵੀਰ ਨੂੰ ਕਹੂੰਗਾ ਆਜੋ, ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ। ਇਹ ਸਰਕਾਰੀ ਬਿਲਡਿੰਗ ਦੇ ਵਿੱਚ ਪ੍ਰਾਈਵੇਟ ਕੰਮ ਹੋ ਰਿਹਾ ਸਾਰਾ। ਸਾਡੇ ਕੋਲ ਵੀ CSC centre ਸੀ, ਜਿਹਦੇ ਤਹਿਤ ਅਸੀਂ ਲੋਕਾਂ ਦੇ ਜਿਹੜੇ ਕਾਰਡ ਸੀ ਉਹ ਭਰਾਉਂਦੇ ਸੀ। ਜਿਹੜੇ ਮੈਂ ਅੰਦਰ ਬੰਦੇ ਵੀ ਦੇਖੇ ਆ, ਉਹ ਵੀ ਸਰਕਾਰੀ ਕੋਈ ਮੁਲਾਜ਼ਮ ਨਹੀਂ, ਕਿਸੇ ਡਿਪਾਰਟਮੈਂਟ ਦੇ ਮੁਲਾਜ਼ਮ ਨਹੀਂ, ਉਹ ਵੀ ਪ੍ਰਾਈਵੇਟ CSC ਕਹਿ ਰਹੇ ਆ ਵੀ ਸਾਡੇ ਕੋਲ ਸੈਂਟਰ ਹੈਗੇ ਆ। ਆਹ ਮਾਨ ਸਾਹਿਬ ਦਾ ਬਹੁਤ ਸੋਹਣਾ ਬੋਰਡ ਲੱਗਿਆ ਹੋਇਆ। ਹੋਰ ਤੁਹਾਨੂੰ ਮੈਂ ਨਾਲ ਗੱਲ ਦੱਸਦਾ, ਇਹਦੇ ਵਿੱਚ ਲਿਖਿਆ ਗਿਆ ਮੁੱਖ ਮੰਤਰੀ ਸਿਹਤ ਸਕੀਮ ਕਾਰਡ ਤੁਹਾਡੇ ਪਰਿਵਾਰ ਨੂੰ ਪੰਜਾਬ ਅਤੇ ਚੰਡੀਗੜ੍ਹ ਦੇ ਸਾਰੇ ਸੂਚੀਬੱਧ ਹਸਪਤਾਲ ਨਿੱਜੀ ਅਤੇ ਸਰਕਾਰੀ। ਇੱਥੋਂ ਕੀ ਪਤਾ ਲੱਗਦਾ ਵੀ ਪਹਿਲਾਂ ਤਾਂ ਪੁੱਛਣ ਵਾਲਾ ਹੋਵੇ ਪੰਜਾਬ ਸਰਕਾਰ ਦਾ ਚੰਡੀਗੜ੍ਹ ਕੀ ਲੈਣਾ ਦੇਣਾ, ਉਹ ਵੀ ਪ੍ਰਾਈਵੇਟ ਹਸਪਤਾਲਾਂ 'ਚ। ਇਹਦੇ ਵਿੱਚ ਜਿਹੜਾ 5 ਲੱਖ ਤੱਕ ਦਾ ਇਲਾਜ ਹੈ ਸੈਂਟਰ ਵੱਲੋਂ ਫ੍ਰੀ ਹੁੰਦਾ, ਉਹ ਇਹਦੇ ਵਿੱਚ ਹੈ। ਇਕੱਲੇ ਪੰਜਾਬ ਸਰਕਾਰ ਦੀ ਸਕੀਮ ਨਹੀਂ ਹੈਗੀ। ਇਹਦੇ ਵਿੱਚ 5 ਲੱਖ ਤੱਕ ਦਾ ਜਿਹੜਾ ਇਲਾਜ ਹੈ ਉਹ ਸੈਂਟਰ ਦੀ ਸਕੀਮ ਵਾਲਾ ਹੈਗਾ। ਆ ਇੱਥੇ ਬੈਠਣ ਨੂੰ ਇਹਨਾਂ ਨੇ ਨਾਲ ਲਗਾਇਆ ਸੀ, ਪਹਿਲਾਂ ਬਹੁਤ ਇੱਥੇ ਭੀੜ ਸੀਗੀ। ਤੇ ਆ ਮੈਂ ਤੁਹਾਨੂੰ ਅੰਦਰੋਂ ਵੀ ਦਿਖਾਉਣਾ ਚਾਹੁੰਦਾ, ਤੁਸੀਂ ਬਣਾ ਦਿਓ ਵੀਡੀਓ, ਆਪਾਂ ਅੰਦਰ ਨਹੀਂ ਜਾਣਾ, ਮੁੜ ਕੇ ਨਾ ਕਹਿਣਾ ਸਰਕਾਰੀ ਕੰਮ 'ਚ ਵਿਘਨ ਪਾਤੀ। ਮਾੜਾ ਜਿਹਾ ਘੁਮਾ ਲਿਓ ਇੱਧਰ ਉੱਧਰ ਬਣਾ, ਨੇੜੇ ਹੋ ਕੇ ਬਣਾ।
ਇਹ ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਦੋ ਇੱਥੇ ਲੈਪਟਾਪ ਇਹਨਾਂ ਨੇ ਰੱਖੇ ਹੋਏ ਨੇਗੇ। ਇਹ ਜਿੱਥੇ ਆਪਾਂ ਹੈਗੇ ਆ, ਇਹ ਮਿਊਨਿਸਪਲ ਕਮੇਟੀ, ਇਹ ਸਰਕਾਰ ਦੀ ਥਾਂ ਗੀ ਤੇ ਸਰਕਾਰ ਦੀ ਥਾਂ ਦੇ ਵਿੱਚ ਇਹ ਕੋਈ ਸਰਕਾਰੀ ਬੰਦੇ ਇਹ ਰਜਿਸਟ੍ਰੇਸ਼ਨ ਨਹੀਂ ਕਰਾ ਰਹੇ। ਇਹ ਜਿਹੜੀ ਰਜਿਸਟ੍ਰੇਸ਼ਨ ਭਰ ਰਹੇ ਨੇ, ਇਹ ਪ੍ਰਾਈਵੇਟ ਬੰਦੇ ਨੇ ਜਿਹੜੇ ਕਹਿੰਦੇ ਵੀ ਅਸੀਂ ਸਾਡੇ ਕੋਲੇ CSC centre ਨੇ। ਹੁਣ ਮਾਨ ਸਾਹਿਬ ਇੱਥੇ ਜਵਾਬ ਦੇਣ ਵੀ ਭਾਈ ਇਹ ਪ੍ਰਾਈਵੇਟ ਬੰਦੇ ਕਿਵੇਂ ਸਰਕਾਰੀ ਬਿਲਡਿੰਗਾਂ ਦੇ ਅੰਦਰ ਬੈਠੇ ਨੇ? ਸਰਕਾਰੀ ਬਿਲਡਿੰਗ ਦੇ ਅੰਦਰ ਇਕੱਲਾ ਸਰਕਾਰ ਦਾ ਨੁਮਾਇੰਦਾ, ਸਰਕਾਰੀ ਮੁਲਾਜ਼ਮ ਬੈਠ ਸਕਦਾ, ਕੋਈ ਪ੍ਰਾਈਵੇਟ ਬੰਦਾ ਨਹੀਂ ਬੈਠ ਸਕਦਾ। ਹੁਣ ਜੇ ਰੱਬ ਨਾ ਕਰੇ ਜਿਹੜੇ ਬੰਦਿਆਂ ਦੀ ਇਹ ਡਿਟੇਲ ਲਈ ਜਾ ਰਹੀ ਹੈ, ਆਧਾਰ ਕਾਰਡ ਪਲੱਸ ਵੋਟਰ ਕਾਰਡ, ਜੇ ਕੱਲ੍ਹ ਨੂੰ ਕਿਸੇ ਦੇ ਬੈਂਕ ਖਾਤੇ ਜਿਵੇਂ ਆਧਾਰ ਕਾਰਡ ਨਾਲ ਅਟੈਚ ਨੇ, ਅਗਰ ਕਿਸੇ ਦੇ ਨਾਲ ਕੋਈ ਫਰੋਡ ਹੋ ਗਿਆ, ਉਹਦਾ ਕੌਣ ਜ਼ਿੰਮੇਵਾਰ ਹੈ? ਉਹਦਾ ਆਮ ਆਦਮੀ ਦਾ ਕੋਈ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਜ਼ਿੰਮੇਵਾਰ ਹੈ, ਜਾਂ ਕੋਈ ਹਲਕਾ ਇੰਚਾਰਜ ਜ਼ਿੰਮੇਵਾਰ ਹੈ, ਜਾਂ ਇੱਥੋਂ ਦੇ MP ਜਿਹੜੇ ਮੀਤ ਹੇਰ ਸਾਹਿਬ ਨੇ ਉਹ ਜ਼ਿੰਮੇਵਾਰ ਹੈ, ਜਾਂ ਅਮਨ ਅਰੋੜਾ ਜੀ ਪੰਜਾਬ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੇ ਉਹ ਜ਼ਿੰਮੇਵਾਰ ਹੈ, ਜਾਂ ਭਗਵੰਤ ਮਾਨ ਸਾਹਿਬ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ? ਇਹਨੂੰ ਕਲੀਅਰ ਕਰੋ ਵੀ ਸਰਕਾਰੀ ਬਿਲਡਿੰਗ ਦੇ ਵਿੱਚ ਪ੍ਰਾਈਵੇਟ ਕੰਮ ਕਿਵੇਂ ਚੱਲ ਰਹੇ ਨੇ। ਇਹ ਜਿਹੜੀ ਤੁਸੀਂ ਤਾਨਾਸ਼ਾਹੀ ਚਲਾ ਰਹੇ ਹੋ ਨਾ, ਇਹ ਪਹਿਲਾਂ ਅੰਗਰੇਜ਼ਾਂ ਵੇਲੇ ਵੀ ਇਹੀ ਤਾਨਾਸ਼ਾਹੀ ਹੁੰਦੀ ਹੁੰਦੀ ਸੀ ਸਾਡੇ ਹਿੰਦੁਸਤਾਨੀਆਂ ਤੇ ਪੰਜਾਬੀਆਂ ਤੇ। ਉਹਨਾਂ ਨੂੰ ਇਹ ਲੱਗਦਾ ਸੀ ਸਾਨੂੰ ਇੱਥੋਂ ਭਜਾਉਣ ਵਾਲਾ ਕੋਈ ਨਹੀਂ, ਜਿਵੇਂ ਅਸੀਂ ਚਾਹੀਏ ਡੰਡਾ ਉਵੇਂ ਹੀ ਚਲਾਵਾਂਗੇ ਤੇ ਆਪਦੇ ਮੁਤਾਬਕ ਕੰਮ ਕਰਾਂਗੇ। ਪਰ ਇਹ ਜਿਹੜੀ ਤੁਹਾਡੀ ਸਰਕਾਰ ਹੈ, ਇਹ ਸਾਲ ਦੀ ਮੁਹਤਾਜ ਹੀ ਰਹਿ ਗਈ। ਇੱਕ ਸਾਲ ਬਾਅਦ ਤੁਹਾਡੀ ਪੰਜਾਬੀਆਂ ਨੇ ਇੱਥੇ ਸਰਕਾਰ ਨਹੀਂ ਖੜਨ ਦੇਣੀ ਜੇ ਜੇ ਤੁਸੀਂ ਲੱਛਣ ਫੜੇ ਹੋਏ ਆ। ਦੂਸਰਾ ਨੰਬਰ ਮੈਂ ਜਿਹੜਾ ਅੰਦਰ ਪਤਾ ਕੀਤਾ, ਉਹਨਾਂ ਨੇ ਦੱਸਿਆ ਵੀ ਅਸੀਂ ਰਜਿਸਟ੍ਰੇਸ਼ਨ ਕਰਾ ਰਹੇ ਹਾਂ, ਰਜਿਸਟ੍ਰੇਸ਼ਨ ਤੋਂ ਬਾਅਦ ਇਹ ਡਾਟਾ ਉੱਪਰ ਜਾਊਗਾ, ਉਸ ਤੋਂ ਬਾਅਦ ਉੱਥੋਂ ਅਪਰੂਵ ਹੋਊਗਾ। ਜੇ ਕਿਸੇ ਦਾ ਅਪਰੂਵ ਹੋਊਗਾ ਫੇਰ ਕਾਰਡ ਬਣਾਵਾਂਗੇ। ਮਤਲਬ ਹੱਦ ਹੈ, ਮਤਲਬ ਸਮਝ ਹੀ ਨਹੀਂ ਲੱਗ ਰਹੀ। ਇੱਕ ਪਾਸੇ ਤੁਸੀਂ ਕਹਿੰਦੇ ਪੂਰੇ ਪੰਜਾਬੀਆਂ ਦੀ ਇਹ 10 ਲੱਖ ਤੱਕ ਦਾ ਇਲਾਜ ਫ੍ਰੀ ਹੈ। ਜੇ 10 ਲੱਖ ਤੱਕ ਦਾ ਇਲਾਜ ਫ੍ਰੀ ਹੈ ਭਾਈ ਸਾਹਿਬ, ਇਹ ਕਾਹਦੇ ਲਈ? ਇਹਨੂੰ ਕਲੀਅਰ ਕਰੋ। ਇਹ ਜੁਮਲੇਬਾਜ਼ੀਆਂ ਜਿਹੜੀਆਂ ਇਹ ਲੋਕਾਂ ਨੂੰ ਤੁਸੀਂ ਇਹ ਕਾਰਡ ਦਿਖਾ ਕੇ ਆਪਦੇ, ਤੁਸੀਂ ਕਹਿੰਦੇ ਹੁੰਦੇ ਸੀ ਪਹਿਲਾਂ ਪੁਰਾਣੀਆਂ ਪਾਰਟੀਆਂ ਆਪਦੀਆਂ ਫੋਟੋ ਲਾਉਂਦੀਆਂ ਥਾਂ ਥਾਂ, ਆਹ ਕੀ ਕਰਿਆ ਤੁਸੀਂ? ਆਹ ਪਿੱਛੇ ਦੇਖੋ ਬੋਰਡ ਲੱਗਿਆ, ਉਹ ਪਿੱਛੇ ਇੱਧਰ ਦੇਖੋ ਬੋਰਡ ਲੱਗਿਆ। ਤੁਸੀਂ ਵੀ ਤਾਂ ਇਸ਼ਤਿਹਾਰਬਾਜ਼ੀ 'ਚ ਪੈ ਗਏ ਪਹਿਲਾਂ ਦੀਆਂ ਸਰਕਾਰਾਂ ਤੇ ਹੁਣ ਤੁਹਾਡੀ ਸਰਕਾਰ 'ਚ ਕੀ ਫਰਕ ਰਹਿ ਗਿਆ? ਇਹਦੇ ਬਾਰੇ ਤੁਸੀਂ ਜਵਾਬ ਤੁਹਾਨੂੰ ਦੇਣਾ ਪਊਗਾ, ਤੁਹਾਡੀ ਪਾਰਟੀ ਨੂੰ, ਤੁਹਾਡੀ ਸਰਕਾਰ ਨੂੰ ਇਹ ਜਵਾਬ ਦੇਣਾ ਪਊਗਾ ਵੀ ਇਹ ਕੀ ਹੋ ਰਿਹਾ। ਬਹੁਤ ਬਹੁਤ ਧੰਨਵਾਦ। ਇੱਥੇ ਤੁਸੀਂ ਦੇਖੋ ਸਰਕਾਰੀ ਬਿਲਡਿੰਗ ਜਿਹੜੀ ਮੈਂ ਤੁਹਾਨੂੰ ਦੱਸੀ ਸੀ ਮਿਊਨਿਸਪਲ ਕਮੇਟੀ ਦੀ, ਆਹ ਨਾਲ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਸਿਹਤ ਬੀਮਾ ਕਾਰਡ ਲਈ ਦਸਤਾਵੇਜ਼, ਸਾਰੇ ਪਰਿਵਾਰ ਦੇ ਆਧਾਰ ਕਾਰਡ, ਸਾਰੇ ਪਰਿਵਾਰ ਦੇ ਵੋਟਰ ਕਾਰਡ, 18 ਸਾਲ ਤੋਂ ਘੱਟ ਬੱਚਿਆਂ ਦੇ ਇਕੱਲੇ ਆਧਾਰ ਕਾਰਡ, ਦਫ਼ਤਰ ਵਿਖੇ ਪਰਿਵਾਰ ਦੇ ਸਿਰਫ ਇੱਕ ਮੈਂਬਰ ਦੀ ਫੋਟੋ ਹੋਵੇਗੀ। ਇਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀਗਾ ਵੀ ਇੱਥੇ ਮਾਨ ਸਾਹਿਬ ਤੁਸੀਂ ਦੱਸੋ ਵੀ ਜਿਹੜਾ ਆਹ ਤੁਸੀਂ ਲਿਖ ਕੇ ਇੱਥੇ ਲਾਇਆ ਵੋਟਰ ਕਾਰਡ, ਇਹਦੇ ਨਾਲ ਵੋਟਰ ਕਾਰਡ ਦਾ ਕੀ ਲੈਣਾ, ਇਹ ਵੀ ਮਾੜਾ ਜਿਹਾ ਦੱਸੋ ਖੁੱਲ੍ਹ ਕੇ ਲੋਕਾਂ ਨੂੰ ਵੀ ਹੁਣ ਇਹ ਡਾਟਾ ਕਿੱਧਰ ਜਾਊਗਾ।
ਹੁਣ ਫੈਸਲਾ ਪੰਜਾਬ ਦੀ ਜਨਤਾ ਨੇ ਦੇਣਾ ਹੈ। ਆਪਣਾ ਫੈਸਲਾ ਕਮੈਂਟ ਬਾਕਸ ਵਿੱਚ ਦੱਸੋ। ਭੜਾਸ ਪੋਸਟ ਬਰਨਾਲਾ। ਤੁਹਾਡੇ ਕੋਲ ਵੀ ਕੋਈ ਭੜਾਸ ਹੈ ਤਾਂ ਸਾਡੇ ਨਾਲ ਸਾਂਝੀ ਕਰੋ।